ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਸੋਨੂ ਕੋਲੇ ਪਹੁੰਚੇ ਆ। ਅੱਜ ਆਪਾਂ ਪੰਜ ਗਾਵਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਆ, ਦੋ ਸੂਈਆਂ ਵਾਂਗਾਂ ਤੇ ਤਿੰਨ ਗੱਭਣਾਂ। ਗੱਲਬਾਤ ਬਾਈ ਨਾਲ ਕਰਾਵਾਂਗੇ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ, ਕਿਹੜੀ ਗੱਭਣ ਆ, ਕਿਹੜੀ ਕਦੋਂ ਸੂਗੀ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਆ ਜਾ ਵੀਰੇ ਸੋਨੂੰ। ਸਤਿ ਸ਼੍ਰੀ ਅਕਾਲ ਬਾਈ, ਹੋ ਕਿਵੇਂ ਤੁਹਾਨੂੰ?
ਸਤਿ ਸ੍ਰੀ ਅਕਾਲ ਵੀਰੇ।
ਠੀਕ ਆ।
ਵਧੀਆ ਵੀਰੇ, ਵਧੀਆ ਜੀ।
ਤੇ ਪਹਿਲਾਂ ਤਾਂ ਨਾਮ ਐਡਰੈਸ ਬੋਲ ਦਿਓ ਵੀਰੇ।
ਨਾ ਬਈ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ
ਤੇ ਮੋਬਾਈਲ ਨੰਬਰ ਆਪਣਾ ਹੈਗਾ ਵੀ ਬੂਟੇ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ।
ਤੇ ਕਿਵੇਂ ਰਹਿੰਦਾ ਤੁਹਾਨੂੰ ਰਿਸਪੌਂਸ ਆਪਣੀ ਵੀਡੀਓ ਦਾ?
ਬਹੁਤ ਵਧੀਆ ਰਹਿੰਦਾ ਵੀ, ਹੁਣ ਤੈਨੂੰ ਉਹਦੇ ਦਾ ਫੋਨ ਲਾਈ ਜਾਂਦਾ ਅਗਲਾ, ਮਾਲ ਨਗਰ ਨਾਲ ਦੀ ਨਾਲ ਆਉਂਦਾ, ਨਾਲ ਦੀ ਨਾਲ ਵਿਕੀ ਜਾਂਦਾ ਬਈ।
ਹਾਂ, ਤੇ ਹੁਣ ਤਾਂ ਆਪਾਂ ਕਾਫੀ ਟਾਈਮ ਹੋ ਗਿਆ ਨਾ ਵੀਡੀਓ ਕਰੀ ਜਾਂਦੇ ਨੂੰ, ਛੇ ਮਹੀਨੇ ਤਾਂ ਹੋ ਗਏ ਆਪਾਂ ਨੂੰ।
ਹਾਂ ਹਾਂ ਵੀ, ਵਾਹਵਾ ਟਾਈਮ ਹੋ ਗਿਆ। ਨਹੀਂ, ਆਪਾਂ ਨੂੰ ਹੋ ਗਏ ਵੀਰੇ ਡੇਢ ਕੁ ਮਹੀਨਾ ਹੋ ਗਿਆ ਦੂਜੇ ਆਪਾਂ ਪ-
ਨਹੀਂ ਆਪਣੇ ਆਪਣੇ ਨਹੀਂ ਆਪਣੇ ਚੈਨਲ ਤੇ ਲਗਾਤਾਰ ਤਾਂ ਛੇ ਮਹੀਨੇ ਹੋ ਗਏ ਵੀਡੀਓ ਹੋਈ।
ਹਾਂ, ਪਹਿਲਾਂ ਲਗਾਤਾਰ ਪਈਆਂ ਬਈ। ਹਾਂ,
ਓਕੇ, ਤੇ ਹੁਣ ਆਪਾਂ ਅੱਜ ਕਿੰਨੀਆਂ ਦਿਖਾ ਰਹੇ ਹਾਂ ਵੀਰੇ?
ਅੱਜ ਆਪਣੇ ਕੋਲ ਸੱਤ ਸੀ, ਦੋ ਤਾਂ ਵਿਕ ਗਈਆਂ ਵੀਰੇ, ਆਹ ਪੰਜ ਰਹਿ ਗਈਆਂ ਚ ਨਾ ਦੋ ਸੂਈਆਂ ਵੀਆਂ ਤਾਜ਼ੀਆਂ ਤੇ ਆਹ ਤਿੰਨ ਗੱਭਣਾਂ ਜੀ।
ਦੋ ਵਹਿ ਗਈਆਂ। ਹੂੰ ਉਹਦਾ ਮੇਰੇ ਖੜੇ ਤੋਂ ਹੀ ਚੜੀਆਂ ਗਈਆਂ।
ਹਾਂਜੀ ਹਾਂਜੀ
ਤੇ ਅੱਜ ਆਪਾਂ ਪੰਜ ਦੋ ਸੂਈਆਂ ਸਵਾਈਆਂ ਘਰੇ ਦੁੱਧ ਪੀਣ ਵਾਲੇ ਸੌਦੇ ਦਿਖਾਉਣੇ ਆ ਹਨਾ, ਭਾਅ ਵਾਲੇ ਹੋਣਗੇ।
ਹਾਂਜੀ ਵੀਰੇ, ਬਾਹ ਵਾਲੇ ਹੋਣਗੇ ਬੂਟੇ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਡੇ ਸਾਈਜ਼ ਦੀ ਤੇ ਚੰਗੇ ਪ੍ਰਿੰਟ ਵਾਲੀ ਤੇ ਚੰਗੀ ਜਾਤ ਵਾਲੀ ਬੈੜ ਆਪਾਂ ਦੇਖੀ ਜਾਂਦੇ ਆ ਵੀਰੇ, ਕੀ ਡਿਟੇਲ ਹੈ ਇਹਦੀ?
ਹਾਂਜੀ ਹਾਂਜੀ। ਇਹ ਵੀਰੇ ਬੂਟੇ ਇਹ ਤੇ ਆ ਜਰਸੀ ਤੇ ਉਹ ਪਲੂਣ ਤਿੰਨੇ ਫਾਰਮ ਚ ਲਈਆਂ ਇੱਕੇ ਫਾਰਮ।
ਤਿੰਨੇ ਫਾਰਮ ਜਾਂ ਸੂਆ ਕਿਹੜਾ ਵੀਰੇ ਇਹਦੇ? ਪਹਿਲ ਖੋਲੋ ਰੇ ਨਾਲ ਦੂਜਾ।
ਇਹਦਾ ਵੀ ਰੀਜਨਲ ਬੂਟੇ ਦੂਜਾ, ਐਵੇਂ ਪਹਿਲਾਂ ਕਹਿਣ ਦਾ ਕੋਈ ਫਾਇਦਾ ਨਹੀਂਗਾ।
ਤੇ ਦਿਨ ਕਿੰਨੇ ਪੈਂਡਿੰਗ ਆ?
ਦਿਨ ਵੀਰੇ ਇਹਦੇ ਬਾਰਾਂ ਪਏ ਆ ਬੂਟੇ ਹਜੇ।
ਬਾਰਾਂ ਤੋਂ ਪੰਦਰਾਂ ਦਿਨ ਇਹਨੇ ਘੱਟ ਜਾਣੇ ਆ ਹਨਾ।
ਹਾਂਜੀ ਹਾਂਜੀ ਵੀਰੇ, ਮੌਜ ਦੁੱਧ ਵੀਰੇ ਪਲੂਣ ਨੇ ਬਾਈ ਤੇਈ ਲੀਟਰ ਦਿੱਤਾ ਹੋਇਆ।
ਤੇ ਦੁੱਧ ਕਿੰਨਾ ਪਾਇਆ ਪਹਿਲੇ ਸੂਏ ਦਾ ਮਾਲਕਾਂ ਨੇ? ਤੇ ਤੁਹਾਨੂੰ ਪੁੱਛ ਕੇ ਤੁਰਦੀ ਆ ਹਨਾ ਵੀ ਤੁਰਾਂ ਜਾਂ ਨਾ ਤੁਰਾਂ, ਐਨੀ ਸੀ ਸਾਊ।
ਮੈਂ ਕਿਹਾ ਬਈ ਕਿਸੇ ਪਾਸੇ ਕੱਦ ਕੰਨੂ ਵਜਨ ਕੰਨੂ ਜਦੋਂ ਮਰਜ਼ੀ ਕੋਈ ਆ ਜੇ, ਐ ਨਹੀਂ ਕੋਈ ਚੱਕਰ, ਫਾਰਮ ਵਾਲੇ ਹੱਥ ਨਾਲ ਜਿਵੇਂ ਮਰਜ਼ੀ ਬੱਸਾ ਕਰ।
ਹੂੰ ਹੂੰ ਆਹ ਦੇਖੋ ਜੀ, ਨਹੀਂ ਇਹ ਨਹੀਂ ਦੱਸਣ ਦੀ ਲੋੜ ਬਾਹਲਾ ਕਿ ਇਹਨੂੰ, ਕਿਉਂਕਿ ਜਾਤਾਂ ਗੁੱਝੀਆਂ ਨਹੀਂ ਰਹਿੰਦੀਆਂ ਹਨਾ।
ਹਾਂਜੀ ਵੀਰੇ, ਬਾਕੀ ਫੇਸ ਫੂਸ ਦਿਖਾ ਦੇ, ਬਹੁਤ ਚੰਗਾ। ਹਾਂਜੀ ਹਾਂਜੀ ਵੀਰੇ, ਚਾਰੀ ਇੱਕ ਸੋਲਾਂ ਦੀ ਆਪ ਆ, ਅੱਗੇ ਹੰਟਰ ਦਾ ਲੱਗਿਆ ਹੋਇਆ ਉਹਨੂੰ ਏਬੀਐਸ ਦਾ ਵੀਰੇ।
ਤੇ ਵੀਰੇ ਸੂ ਲੱਗਿਆ ਬਾਕੀ ਆ, ਠੀਕ ਆ। ਤੇ ਖੁੱਚਾਂ ਤੋਂ ਤਾਂ ਵਾਲਾ ਹਵਾਨਾ ਫਿਟਿੰਗ ਵਾਲਾ ਰੱਖੂਗੀ ਹਨਾ।
ਹਾਂਜੀ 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 ਹਾਂਜੀ।
ਤੇ ਵੀਰੇ ਦੁੱਧ ਐਤਕੀ ਫਿਰ ਕਿੰਨਾ ਦੇ ਦੂਗੀ ਤੁਹਾਨੂੰ?
ਦੁੱਧ ਬਈ ਚੌਵੀ ਪੱਚੀ ਕਿਲੋ ਕੰਡੇ ਦੇ ਖੁੱਲਾ ਨਾਪ ਲੂ, ਬਣਦੀ ਬੁਣਦੀ ਬਹੁਤ ਸੋਹਣਾ, ਹਜੇ ਬਾਰਾਂ ਤੇਰਾਂ ਦਿਨ ਪਏ
ਬਾਕੀ ਦੇ ਇਹ ਜਾਤ ਨੇ ਨਾ ਦਿੱਤਾ ਫਿਰ ਦੇਣਾ ਕਿਹਨੇ ਹਨਾ।
ਦੇਣਿਆ ਵੀ ਕਿਹਨੇ। ਬਾਕੀ ਬੱਸੀ ਚੰਗੀ ਬਹੁਤ ਜ਼ਿਆਦਾ ਆ, ਵਜਨ ਦੇਖ ਲਾ ਵੀ ਬੂਟੇ ਹਜੇ ਘੱਟ ਮਿਲਦਾ, ਲੇਵਾ ਦੇਖ ਇਹਦਾ ਟੈਲ, ਯਾਨੀ ਕਿ ਚੜਾਈ ਚੜੂਈ ਲੇਵੇ ਦੀ ਬਹੁਤ ਸੋਹਣੀ
ਹੂੰ ਤੇ ਤਾਂ ਪੰਜਾਬੀ ਦੀ ਕਹਾਵਤ ਭਾਉਂਦੀ ਮੰਝਾੜ ਵਾਲਾ ਉੱਤੇ ਹਨਾ, ਇਹੋ ਜਿਹੀ ਗੱਲ ਨਹੀਂ ਹੈਗੀ, ਉੱਤੋਂ ਤਾਂ ਇੰਨੀ ਸਮੀ ਬਲੀ ਦਬਾ ਦੇ ਗੇੜਾ ਗੂੜਾ।
ਜਮਾ ਬਈ। ਬਾਕੀ ਸਮੀ ਪਲੀ ਬਹੁਤ ਜ਼ਿਆਦਾ, ਅਗਲੇ ਨਿੱਝਾ ਲਾ ਕੇ ਪਾਲੀ ਵੀ ਆ ਬਈ।
ਠੀਕ ਆ ਵੀਰੇ, ਤੇ ਵੀਡੀਓ ਸਾਡੀ ਜ਼ਰੂਰ ਥੋੜੀ ਜਿਹੀ ਲੰਮੀ ਹੋਣ ਵਾਲੀ ਬਣੇ ਰਹੋ ਐਂਡ ਤਾਈਂ, ਠੀਕ ਆ ਜੀ। ਆਹ ਦੇਖੋ ਜੀ, ਤੇ ਕੁਆਲਿਟੀ ਵਾਲੀ ਬੱਚੀ ਆ।
ਬਾਕੀ ਬਈ ਜਿਹੜਾ ਬੂਟੇ ਚੀਜ਼ ਨੂੰ ਜਾਣਦਾ ਉਹਨੂੰ ਤਾਂ ਬਾਹਲਾ ਦੱਸਣ ਦੀ ਲੋੜ ਹੀ ਨਹੀਂ।
ਹੂੰ ਬਾਕੀ ਦਾ ਵੀਰੇ ਸਾਂਭਣੀ ਜ਼ਰੂਰ।
ਆਪਣੇ ਲੋਕ ਹੁਣ ਸਿਆਣੇ ਆ, YouTube ਦੇ ਰਾਹੀਂ ਬਹੁਤ ਲੋਕ ਸਹੀ ਹੁਣ ਹਾਂ ਅਵੇਅਰ ਹੋਏ ਹੋਈ।
ਹੂੰ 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 ਅਵੇਅਰ ਹੋਏ ਵਿਆ ਹਾਂ। ਤੇ ਬਾਕੀ ਦੀ ਗੱਲ ਸੇਵਾ ਤੁਹਾਨੂੰ ਇਹਦੀ ਪੂਰੀ ਰੱਖਣੀ ਪੈਣੀ ਆ, ਦੁੱਧ ਇਹਨੇ ਫੇਰ ਦੇਣਾ, ਐ ਨਹੀਂ ਗੱਲ ਹੈਗੀ ਵੀ ਤੁਸੀਂ ਐਵੇਂ ਬੰਨ ਕੇ ਧੁੱਪੇ ਕਹਿ ਦੋ ਵੀ ਬਾਈ ਬਾਲਟੀ ਨਹੀਂ ਭਰਦੀ ਹਨਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਤੇ ਫਿਰ ਕਿੰਨੇ ਕੁ ਪੈਸੇ ਇਹਦੇ ਵੀਰੇ
ਬੂਟੇ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼ ਹੀ।
ਕੱਚੀ ਦੇ ਹਿਸਾਬ ਨਾਲ ਹਨਾ?
ਹਾਂ, ਕੱਚੀ ਦੇ ਹਿਸਾਬ ਨਾਲ ਮੌਜ ਆ।
ਤੇ ਦੁੱਧ ਦੇ ਦੇਣਾ ਪੱਚੀ ਕਿਲੋ ਹੈ।
ਚੜਾਈ ਚੜੂਈ ਦੇਖ ਬੂਟੇ ਘੱਟ ਮਿਲਦੇ ਆ ਵੀ, ਆ ਗੈਪ ਗੂਪ ਦੇਖ ਥਾਂ ਨਹੀਂ ਹੈਗੇ।
ਹੂੰ ਨਹੀਂ ਠੀਕ ਆ ਵੀਰੇ।
ਦੇਖ ਅਡਰ ਦਿਖਾ ਦੇ, ਕੰਪੈਕਟ ਅਡਰ ਆ ਜਮਾਂ ਲੈ।
ਇੱਕ ਗੱਲ ਮੈਂ ਹੋਰ ਭੈਣ ਭਰਾਵਾਂ ਨੂੰ ਦੇਖਣਾ ਇਹਨੂੰ ਕਹਿੰਦਾ, ਕੱਚੀ ਵੈੜ ਬੰਦਾ ਉਹ ਫੜਦੀ ਹੈ ਫੜਦਾ ਜਿਹੜੀ ਪੂਰੀ ਰੁਪਈਏ ਦਾ ਰੁਪਈਆ ਹੋਵੇ, ਵੀ ਲੈ ਨਾ ਜਾਵੇ ਕੋਈ।
ਸਹੀ ਗੱਲ ਆ। ਹਾਂਜੀ ਵੀਰੇ, ਹਾਂਜੀ।
ਠੀਕ ਹੈ ਜੀ। ਤੇ ਹੁਣ ਆਪਾਂ ਦੋ ਨੰਬਰ ਜਰਸੀ ਦੀ ਗੱਲ ਕਰ ਲਈਏ,
ਇਹ ਜਰਸੀ ਬੂਟੇ ਪੰਜਾਹ ਜ਼ੀਰੋ ਬਾਹਠ ਦੀ ਆਪ ਆ ਬਈ,
ਤੇ ਵੱਡੇ ਸਾਈਜ਼ ਦੀ ਪੰਜਾਬ ਵਾਲੀ ਆ ਗਈ ਹਨਾ।
ਪੰਜਾਬ ਵਾਲੀ ਆ ਗਈ। ਥੋੜਾ ਜਿਹਾ ਇਹਨਾਂ ਨੇ ਪੁੱਠਾ ਤਾਂ ਨਹੀਂ ਚੱਕਿਆ ਨਾ, ਓਪਰਾ ਜਿਹਾ ਕਰਕੇ ਇਕੱਠੇ ਨਹੀਂ ਖਾਦੇ।
ਹੂੰ ਘਰ ਦਾ ਕਰ ਗਈ। ਆ ਦੇਖੋ ਫੇਸ ਕਰੋ ਚੈੱਕ, ਕਿੰਨਾ ਪਿਆਰਾ।
ਹਾਂ ਬਈ,
ਖੋਲੋ ਵੀਰੇ ਇਹਨੂੰ ਸੋਨੂੰ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਆ ਬਾਈ?
ਦੇਣੇ ਦੇ ਬੂਟੇ ਵੀ ਦਸ ਦਿਨ ਪਏ ਆ, ਹਜੇ ਚੀਪਾ ਹੀ ਮਾਰਦੀ ਆ।
ਦੁੱਧ ਤਾਂ ਇਹ ਵੀ ਚੰਗਾ ਪਾ ਦੂਗੀ।
ਦੁੱਧ ਇਹਨੇ ਵੀਹ ਕਿਲੋ ਦਿੱਤਾ ਪਲੂਣ ਨੇ ਬਈ,
ਓਕੇ ਓਕੇ ਫਲੂਣ ਨੇ ਦੁੱਧ ਵੀਹ ਕਿਲੋ ਦਿੱਤਾ ਐਤਕੀ ਫਿਰ।
ਐਂ ਕਰੀ ਬਾਈ ਤੇਈ ਕਿਲੋ ਮੌਜ ਨਾਲ ਦੇ ਦੂ ਵੀਰੇ ਖੁੱਲਾ।
ਤੇ ਤੁਹਾਨੂੰ ਵੱਡੇ ਸਾਈਜ਼ ਦੀ ਪੰਜਾਬ ਵਾਲੀ।
ਬਾਕੀ ਸਾਈਜ਼ ਦੇਖ ਲੈ ਬੂਟੇ, ਫੁੱਲ ਆ, ਚੌੜੀ ਚੂੜੀ ਬਹੁਤ ਆ, ਕੋਈ ਲੱਸੀ ਰਾਮੀ ਨਹੀਂ ਬਾਈ।
ਹੂੰ ਥੋੜਾ ਜਿਹਾ ਐਚ ਐਫ ਦਾ ਹੈਗਾ ਹਨਾ ਇਹ ਚ, ਤਾਂ ਹੀ ਕੱਦ ਆ ਗਿਆ।
ਮੰਨ ਲੈ ਬਈ ਕੋਈ ਆਪਾਂ ਨੂੰ ਕੋਈ ਵੱਡੀ ਗੱਲ ਨਹੀਂ, ਚਾਹੇ ਐਚ ਐਫ ਮੰਨ ਕੇ ਲੈ ਚਾਹੇ ਕੋਈ ਜਰਸੀ, ਪਰ ਆਪਾਂ ਨੂੰ ਜਰਸੀ ਕਿਹਾ ਉਹਨਾਂ ਨੇ।
ਹੂੰ ਪਰ ਜਰਸੀ ਆ ਪੰਜਾਬ ਵਾਲੀ ਇਹ, ਥੋੜੀਆਂ ਨਿਕਲਦੀਆਂ ਇਹ ਜੀਆਂ।
ਹਾਂਜੀ ਬਾਈ, ਬਾਕੀ ਫੇਸ ਦਿਖਾ।
ਦੇਖੋ ਫੇਸ ਕਰੋ ਚੈੱਕ, ਲੈ ਚੱਲ ਵੀਰੇ। ਹੂੰ ਕੁਆਲਿਟੀ ਇੱਕ ਨੰਬਰ। ਜੇ ਆਪਾਂ ਗੱਲ ਕਰ ਲਈਏ ਵੱਡੀ ਹੈ ਵੀ, ਦੁੱਧ ਵੀਹ ਤੋਂ ਬਾਈ ਕਹਿੰਦਾ ਪਲੱਸ, ਤੇ ਸੂਆ ਕਿਹੜਾ ਦੂਜਾ ਹੀ ਆ ਬਾਈ ਇਹਦਾ ਵੀ?
ਦੂਜਾ ਸੂਆ ਓਰੀਜਨਲ ਬੂਟੇ ਬਾਈ,
ਤੇ ਕਿੰਨਾ ਕੁ ਦੁੱਧ ਦਿੰਦੀ ਰਹੀ ਹੈ ਪਹਿਲੇ ਸੂਏ ਵੀਰੇ?
ਪਹਿਲੇ ਸੂਏ ਬੂਟੇ ਵੀ ਵੀਹ ਕਿਲੋ ਉਹਨਾਂ ਨੇ ਚੋਇਆ। ਲੈ ਆਹ ਦਿਖਾ ਦੇ ਨੇੜ ਤੋਂ ਲੇਵਾ ਲੂਆ, ਆ ਬੇਂਸ ਦਿਖਾ ਦੇ ਇਧਰ, ਬੇਂਸ ਬਹੁਤ ਸੋਹਣੀ ਆ।
ਹੂੰ ਪਲਾਈਆਂ ਪਲੂਈਆਂ ਦੇਖੋ ਜੀ। ਆਹ ਦੇਖੋ ਜੀ ਲੇਵਾ ਦੇਖੋ ਪਹਿਲਾਂ ਤਾਂ ਨੇੜ ਤੋਂ।
ਹਾਂਜੀ ਵੀਰੇ, ਆ ਨਾੜਾ ਨੂੜਾ ਦਿਖਾ ਦੇ ਸਮਾਰ ਕੇ, ਜੇ ਕੱਚੀ ਆ ਬੈਠ ਦਸਾਂ ਦਿਨਾਂ ਤਾਂ ਕੁਛ ਹੋਰ ਹੀ ਬਣ ਜਾਣੇ।
ਹੂੰ ਬਰੀਕ ਵੇਨ ਦੇ ਦੇਖੋ। ਓਕੇ ਜੀ। ਤੇ ਪੈਸੇ ਫਿਰ ਇਹਦੇ?
ਇਹਦੀ ਵੀ ਜਾਇਜ਼ ਹੋਣਗੇ, ਫੋਨ ਤੇ ਹੋਣਗੇ। ਬਾਕੀ ਇਹ ਹਿਸਾਬ ਨਾਲ ਮੋਢੇ ਨੂੰ ਟੱਚ ਕਰਦੀ ਛੋਟੀ, ਮੰਨ ਕੇ ਕੋਈ ਨਾ ਲਵੇ।
ਤੇ ਹੁਣ ਆਪਾਂ ਨਹੀਂ ਉਹ ਤਾਂ ਹੂੰ ਨਹੀਂ ਕੱਦ ਕਾਠ ਸਾਰੀਆਂ ਹੀ ਚੰਗੇ ਆ।
ਹਾਂਜੀ,
ਤੇ ਹੁਣ ਵੀਰੇ ਐਚ ਐਫ ਨਸਲ ਦੀ ਵੱਛੀ ਜਿਹੜੀ ਕਿੰਨੇ ਦਿਨ ਬਾਕੀ ਆ ਇਹਦੇ?
ਇਹ ਵੀ ਬੂਟੇ ਮੰਨ ਕੇ ਚੱਲ ਚਾਲੀ ਇੱਕ ਸੋਲਾਂ ਦੀ ਆ ਵੀ, ਡੈਨਮਾਰਕ ਦੀ ਵੀ ਉੱਥੇ ਹੀ ਲਈ ਆ। ਦੁੱਗਲੇ ਦੰਦ ਮਾੜੇ ਮਾੜੇ ਚੱਕੇ ਜਾਣੇ ਹਜੇ।
ਇਹ ਵੀ ਪੂਰੀ ਜੇ ਚੱਕੇ ਆ, ਜਾਣੀ ਦੋ ਦੋ ਦੰਦ ਮੰਨ।
ਹਾਂਜੀ ਹਾਂਜੀ, ਐਵੇਂ ਦਸ ਦਿਨ ਕਹਿੰਦਾ ਕੋਈ ਫਾਇਦਾ ਨਹੀਂ, ਕੋਈ ਗਾਲਾਂ ਕੱਢੀ ਜਾਵੇ ਕੱਲ ਨੂੰ ਆਪਾਂ ਨੇ ਹਨਾ।
ਹੂੰ ਮਹੀਨਾ ਲੈ ਜੂਗੀ।
ਨਹੀਂ, ਪੰਦਰਾਂ ਦਿਨ ਪਏ ਆ।
ਲਿਆਓ ਫਿਰ ਇਹਨੂੰ। ਤੇ ਬਾਕੀ ਤਾਂ ਆਪਦੀ ਸਮਝ ਨਾਲ ਖਰੀਦਣੀ ਅਗਲੇ ਨੇ ਹਨਾ।
ਬਾਕੀ ਆਪਦੀ ਸਮਝਣਾ ਖਰੀਦੋ ਵੀ, ਸਹੀ ਗੱਲ ਆ।
ਆਪਾਂ ਨਹੀਂ ਗਾਂਹ ਤੋਂ ਆਈ ਵੀ ਤੇ ਆਪਾਂ ਉਵੇਂ ਦੱਸਤਾ, ਅਗਲੇ ਨੇ ਪੰਦਰਾਂ ਕਿਹਾ ਤੈਨੂੰ ਪੰਦਰਾਂ ਤੂੰ ਵੱਧ ਹੀ ਦਾ ਉਵੇਂ ਦੱਸਤਾ।
ਉਹ ਜਿਵੇਂ ਆਪਾਂ ਨੂੰ ਬਈ ਦੱਸਿਆ ਅਗਲੇ ਨੇ, ਆਪਾਂ ਤੁਹਾਨੂੰ ਉਵੇਂ ਦੱਸਿਆ, ਠੀਕ ਹੈ ਨਾ?
ਕਈ ਬੰਦੇ ਕਹਿੰਦੇ ਨਾ ਦਿਨ ਬਾਹਲੇ ਲੈ ਗਈ, ਉਹ ਲੈ ਗਈ, ਉਹ ਤਾਂ ਅਗਲੇ ਨੇ ਆਪਦੀ ਸਮਝ ਨਾਲ ਲੈਣੀ ਆ ਤੁਹਾਨੂੰ।
ਉਹਦਾ ਦੀ ਸਮਝ ਨਾ ਲਓ ਬਈ, ਦੇਖੋ ਆਪਾਂ ਕਿਹੜਾ ਘਰੇ ਬਣਾਉਂਦੇ ਆ ਬਈ।
ਹਾਂ, ਕਿਉਂਕਿ ਜਿਹੜਾ ਵੀਰ ਜਦੋਂ ਕੋਲੇ ਆ ਜਾਂਦਾ ਅਗਲੇ ਨੂੰ ਸਾਰਾ ਪਤਾ ਹੁੰਦਾ ਤੁਹਾਨੂੰ ਵੀ ਆਹ ਇੰਨੇ ਦਿਨ ਲਊ। ਜਿਹੜਾ ਬੰਦਾ ਪਸ਼ੂ ਰੱਖਦਾ, ਸਾਈਜ਼ ਫੁੱਲ, ਚਮਕ ਫੁੱਲ, ਬਰੀਡ ਫੁੱਲ, ਫੇਸ ਦੇਖੋ ਤੇ ਲੇਵਾ ਦੇਖੋ, ਥਣ ਦੇਖੋ ਕੱਢਣ ਲੱਗੀ।
ਬਾਕੀ ਸਾਈਜ਼ ਸੂਈ ਦਿਖਾ ਦੇ, ਫੁੱਲ ਆ, ਚੌੜੀ ਚੂੜੀ ਵੀ ਬਹੁਤ ਆ। ਬਾਕੀ ਫੇਸ ਦੇਖ ਲੈ ਬਈ ਇਹਦਾ,
ਤੇ ਜਿੱਦੇ ਬੱਚੀ ਤਿਆਰ ਹੂੰ ਜਿੱਦੇ ਬੱਚੀ ਤਿਆਰ ਹੋ ਗਈ ਗੱਲਾਂ ਕਰਾ ਦੂ ਹਨਾ।
ਫੇਸ ਬੋਦੀ ਬਾਦੀ ਚੈੱਕ ਕਰਾ ਦੇ, ਬੋਦਾ ਬਾਦਾ ਬਹੁਤ ਸੋਹਣਾ ਦੇ। ਉਹਦੇ ਦਾ ਵੀ ਗੱਲਾਂ ਕਰਵਾ ਦੂਗੀ। ਅੱਜ ਇਹਦਾ ਭਾਅ ਲੋਟ ਹੋਊਗਾ।
ਹੂੰ ਆਹ ਦੇਖੋ ਜੀ। ਹੂੰ ਤੇ ਸੋਨੂੰ ਅੱਜ ਨਾ ਤੇਰੇ ਸਾਰੇ ਨਗੀਨੀ ਆ ਹਨਾ।
ਹਾਂ ਬਈ, ਬਹੁਤ ਚੰਗਾ। ਉਹ ਦੋਨੇ ਦੋਨੇ ਬੇਟੀਆਂ ਜਰਸੀਆਂ ਵੀ ਬਹੁਤ ਚੰਗੀਆਂ ਸੀ।
ਆਹ ਦੇਖੋ। ਹੂੰ ਆਹ ਦੇਖੋ ਜੀ। ਤੇ ਆਪਾਂ ਤਾਂ ਕਹਿੰਦੇ ਆ ਪਸ਼ੂ ਵਿਕਦੇ ਰਹਿਣ, ਠੀਕ ਆ ਨਾ ਗੱਲ, ਕੰਮ ਚੱਲਦਾ ਰਵੇ ਹਨਾ।
ਹਾਂਜੀ ਹਾਂਜੀ ਬਈ, ਬਾ ਬੂਟੇ ਦੋ ਦੋ ਹਜ਼ਾਰ ਰੁਪਏ ਦੇ ਗਈਆਂ, ਹੋਰ ਕੀ ਚਾਹੀਦਾ ਬਈ।
ਭਾਵੇਂ ਦੀ ਚੈਨਲ ਤੋਂ ਬਿਨਾਂ ਵਿਕੀ ਜਾਣ, ਭਾਵੇਂ ਦੀ ਵਿਕੀ ਜਾਣ ਚੈਨਲ ਤੇ, ਕੋਈ ਗੱਲ ਨਹੀਂ। ਇਹਦੀ ਕੀ ਡਿਮਾਂਡ ਆ ਗਈ ਜੀ?
ਇਹਦੀ ਫੋਨ ਤੇ ਹੀ ਕਰ ਲਾਂਗੇ, ਜਾਇਜ਼ ਹੀ ਹੋਊਗੀ।
ਤੇ ਹੁਣ ਆਪਾਂ ਗੱਲ ਕਰ ਲਈਏ ਜਰਸੀ ਕ੍ਰਾਸ, ਥੋੜੀ ਥੋੜੀ ਜਿਹੀ ਕ੍ਰਾਸ ਆ ਗਈ।
ਜਰਸੀ ਬਈ ਕੌਫੀ ਕਲਰ ਚ ਆ। ਹਾਂ ਬਈ, ਕੌਫੀ ਕਲਰ ਚ ਆ ਗਈ, ਸੌਰੀ ਕਾਲੇ ਕਲਰ ਚ ਆ ਗਈ।
ਖੋਲ ਲੈ ਇਹਨੂੰ, ਖੋਲ ਲਓ। ਤੇ ਕਦੋਂ ਸੂਈ ਆ ਵੀਰੇ?
ਤੇ ਵੀਰੇ ਸੂਈ ਨੂੰ ਹੋ ਗਏ ਚਾਰ ਪੰਜ ਦਿਨ ਬੂਟੇ, ਮਾੜਾ ਬੱਟਾ ਬਈ ਇਹਦੇ ਥੱਲੇ ਵੀਰੇ ਹੈ ਪੰਦਰਾਂ ਕਹਾਂਗੇ ਚੌਦਾਂ।
ਸੂਈ ਨੂੰ ਚਾਰ ਤੋਂ ਪੰਜ ਦਿਨ। ਕਿੰਨਾ ਬੌਲਾ ਫਿਰ ਥੱਲੇ ਰੈਡੀ? ਪੂਰੀ ਸੀਲ ਸਾਊ ਆ।
ਪੂਰੀ ਸੀਟ ਨੇ ਨਾ ਮਰਜ਼ੀ ਲੈ, ਪਰ ਇੱਕ ਵੀ ਆਪਾਂ ਦੱਸ ਦਿੰਦੇ ਵੀਰਾਂ ਨੂੰ, ਮੁੜ ਕੇ ਫੋਨ ਤੇ ਕਹੀ ਜਾਣ, ਉਹ ਗੱਲ ਦਾ ਸਵਾਦ ਨਹੀਂ ਆਉਂਦਾ।
ਹੂੰ ਪੁਰਾਣੀ।
ਜਿਹੜੀ ਆਪਣੇ ਲਾਂਪੀ ਸਕੈਨ ਆਈ ਸੀਗੀ ਉਹਦੇ ਦਾਗ ਹੈਗੇ, ਬਾਹਲੇ ਨਹੀਂ ਹੈਗੇ, ਮਾਮੂਲੀ ਜਿਹੇ ਦਾਗ ਹੈਗੇ।
ਹੂੰ ਪਲੂਣ ਆ ਗਈ ਹਨਾ।
ਹਾਂਜੀ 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 ਵੀਰੇ, ਪਲੂਣ ਹੈ।
ਪਲੂਣੀ ਆ ਗਈ ਨਾ ਵੀਰੇ? ਠੀਕ ਆ। ਤੇ ਫਿਰ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਹੁਣ?
ਵੀਰੇ, ਪੰਜ ਦਿਨ ਹੋ ਗਏ, ਨਾੜੂਆ ਨਾਲ ਹੀ ਆ ਜੀ ਬੱਚੇ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰੇ ਇੱਕ ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਛੇ ਘੰਟੇ ਹਜੇ ਚਬਾਈ ਦੇ ਵਿੱਚ
ਬਾਕੀ ਕੱਦ ਕੁੱਦ ਬੂਟੇ, ਲੇਵਾ ਲੂਆ, ਫਿਟਿੰਗ ਫੁਟਿੰਗ ਬਹੁਤ ਜ਼ਿਆਦਾ ਚੰਗੀ ਹੈ ਜੀ।
ਤੇ ਚਮਕ ਵੱਛੀ 'ਚ ਬੜੀ ਆ ਹਨਾ।
ਹਾਂਜੀ ਹਾਂਜੀ
ਆਹ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ ਤੇ ਚਮਕਾਂ ਪਈ ਮਾਰਦੀ ਆ, ਸਮੀ ਪਲੀ।
ਬਾਕੀ ਆਰਡਰ ਆਰਡਰ ਦਿਖਾ ਦੇ, ਆਰਡਰ ਆਰਡਰ ਬਹੁਤ ਸੋਹਣਾ।
ਆਰਡਰ ਬਹੁਤ ਚੰਗਾ ਵੀਰੇ, ਜਾਣ ਦੇ ਬੱਚੇ ਤੇ ਕੋਈ ਚੱਕਰ ਨਹੀਂ। ਆਹ ਦੇਖੋ ਜੀ, ਤੁਹਾਨੂੰ ਕਿੰਨਾ ਬੋਲਾ ਰੈਡੀ ਹੈ ਵੀਰੇ?
ਹੁਣ ਵੀਰੇ ਚੌਦਾਂ ਕਿਲੋ ਤਿਆਰ ਆ ਜਮਾ ਕੰਡੇ ਵਾਲਾ, ਕੰਡੇ ਵਾਲਾ ਬਈ।
ਨੈਟ ਜਮਾ ਓਕੇ ਜੀ,
ਦੋ ਟਾਈਮ ਚ ਹੋਵੇ ਕੋਈ, ਚਾਰ ਟਾਈਮ ਚ ਹੋਵੇ ਹਨਾ, ਫੁੱਲ ਤਸੱਲੀ ਆ।
ਠੀਕ ਆ ਵੀਰੇ।
ਜਦੋਂ ਲੰਘ ਗਈ ਗੇਟੋਂ ਗੇਟੋਂ ਆਪਣੀ ਕੋਈ ਗਾਰੰਟੀ ਨਹੀਂ।
ਤੇ ਤੁਹਾਨੂੰ ਧਾਰਾਂ ਧੂਰਾਂ ਕਰਾਵਾਂ ਵੀਰੇ ਚੈੱਕ?
ਹਾਂ ਵੀਰੇ, ਕੋਈ ਚੱਕਰ ਨਹੀਂ, ਮਰਾ ਦਿੰਦੇ ਆਪਾਂ।
ਮਾਰ ਦਿਓ ਫਿਰ, ਚਲੋ ਲਿਆਓ। ਆਹ ਦੇਖੋ ਜੀ, ਫਿਟਿੰਗ ਫੁਟਿੰਗ ਲੇਵੇ ਦੇਖੋ ਕਿੰਨੀ ਚੰਗੀ ਆ। ਤਾਂ ਤੋਂ ਸ਼ੁਰੂ ਹੁੰਦਾ ਗਾਂਹ ਤੋਂ ਅੱਗੇ ਪਿੱਛੇ ਦਾ ਹਵਾਨਾ ਆਪਾਂ ਕਹਿ ਸਕਦੇ ਹਾਂ। ਦੇਖੋ ਫੇਸ ਕਰੋ ਚੈੱਕ, ਸੂਆ ਰਹੀ ਨਾਲ ਪਹਿਲਾ ਜੀ, ਬਰੀਕ ਵੇਂਜ ਵੀ ਚੰਗਾ। ਵੀਡੀਓ ਤੁਹਾਨੂੰ ਮੈਂ ਫੇਰ ਕਹਿਣ ਲੱਗਿਆ ਲੰਮੀ ਹੋਣ ਵਾਲੀ ਆ, ਉਸ ਹਿਸਾਬ ਨਾਲ ਜੱਜ ਕਰ ਲਿਓ। ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਇਹ ਤਾਂ ਡਰਦੀ ਆ ਬੂਟੇ ਕੈਮਰੇ ਤੋਂ ਬਈ।
ਠੀਕ ਆ ਜੀ, ਨੱਚਦੀਆਂ ਟੱਪਦੀਆਂ ਬਹੁਤ ਆ ਹਨਾ ਤੁਹਾਨੂੰ।
ਉਹ ਡਰਾਈ ਜਾਂਦੀਆਂ ਬਈ ਬਸ ਫਿਰ।
ਠੀਕ ਆ ਵੀਰੇ, ਆਹ ਦੇਖੋ ਲੇਵਾ ਦੇਖੋ, ਤੇ ਬੱਚਾ ਆਪਾਂ ਤੁਹਾਡੇ ਸਾਹਮਣੇ ਲਾ ਰਹੇ ਆ। ਆਹ ਦੇਖੋ ਜੀ, ਧਾਰਾਂ ਦਾ ਥੱਲੇ ਨਲਕਾ ਹੀ ਹੈ ਹਨਾ ਵੀਰੇ।
ਹਾਂ, ਮੂਹਰਲੀ ਥਾਂ ਮੈਂ ਕਿਹਾ ਬਈ ਲੋੜ ਹੀ ਨਹੀਂ ਬੂਟੇ, ਲੈ ਜਿਵੇਂ ਮਰਜੀ ਚੋਈ ਆ, ਆਪਾਂ ਨਿਆਣਾ ਪਾ ਦੇ, ਨਿਆਣੇ ਦੀ ਨਹੀਂ ਲੋੜ।
ਹੂੰ, ਆਹ ਦੇਖੋ ਜੀ, ਥੱਲੇ ਤਾਂ ਮੱਛੀ ਮੋਟਰ ਹੀ ਆ। ਹੂੰ, ਬਰੀਡ ਵਧੀਆ ਨਾ।
ਹਾਂਜੀ ਵੀਰੇ, ਲੈ ਆਈ ਆ ਥਾਂ ਮਗਰ ਲੈ,
ਆਹ ਦੇਖੋ ਜੀ ਸਰ। ਠੀਕ ਆ ਵੀਰੇ, ਖੋਲ ਦੇ ਵੀਰੇ, ਨਿਆਣਾ ਬਹੁਤ ਪੋਲੀ ਪਾਲੀ ਆ ਹਨਾ।
ਜਿਵੇਂ ਮਰਜੀ ਚੋਈ ਆ ਬਾਈ, ਕੋਈ ਚੱਕਰ ਹੀ ਨਹੀਂ। ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਓਕੇ ਜੀ, ਠੀਕ ਆ ਵੀਰੇ, ਠੀਕ ਆ ਵੀਰੇ।
ਲੈ ਬਿਨਾਂ ਨਿਆਣੇ ਤੋਂ ਬਹਿ ਜਾ, ਥੋੜਾ ਡਰਦੀ ਆ ਜਦੋਂ ਕੈਮਰੇ ਤੋਂ।
ਤੇ ਤੁਹਾਨੂੰ ਇਹਦੀ ਕੀ ਡਿਮਾਂਡ ਆ ਗਈ ਬਾਈ?
ਇਹਦੀ ਬਾਈ ਬੂਟੇ ਮੁੱਲ ਕਰਾਉਣ ਜਿੰਨਾ ਮਰਜੀ ਕਰਾ ਲਾ, ਫੋਨ ਤੇ ਹੀ ਕਰਦਾ ਯਾਰ, ਮੁੜ ਕੇ ਅਗਲਾ ਗੁੱਸਾ ਕਰਦਾ ਕਿ ਵੇਚਣ ਵਾਲਾ ਹੁੰਦਾ ਬੰਦਾ ਹੋਊਗਾ ਛੋਟਾ ਜਿਹਾ ਭਾਈ, ਵੱਡਾ ਨਹੀਂ ਹੋਊਗਾ ਕੋਈ।
ਹੂੰ, ਫੋਨ ਤੇ ਚਲ ਛੋਟਾ ਜਿਹਾ ਭਾਅ ਹੋਊਗਾ।
ਹਾਂਜੀ
ਤੇ ਹੁਣ ਆਪਾਂ ਕਰ ਲਈਏ ਲਾਸਟ ਤੇ ਸਿੰਗਾਂ ਵਾਲੀ ਦੀ ਗੱਲ ਬੈਠਦੀ।
ਇਹ ਵੀਰੇ ਬੂਟੇ ਰਾਤ ਦੀ ਸੂਈ ਵਾ, ਜੇ ਦੂਰ ਓਕੇ ਆ ਬਾਈ ਇਹ ਥੱਲੇ ਦਸ ਗਿਆਰਾਂ ਕਿਲੋ ਬੋਲ।
ਤੇ ਉਹਦੀ ਕਾਲੀ ਦੀ ਜੇਰ ਕੰਪਲੀਟ ਆ ਵੀਰੇ ਉਹਦੀ?
ਹਾਂ, ਜੇਰਾਂ ਦੀ ਦੋਨਾਂ ਦੀ ਗਾਰੰਟੀ ਹੈ, ਇਹਦੀ ਵੀਡੀਓ ਬਣਾਈ ਹੋਈ, ਠੀਕ ਹੈ ਨਾ।
ਠੀਕ ਆ, ਠੀਕ ਆ ਵੀਰੇ।
ਉਹ ਆਪਾਂ ਸੂਈ ਸਵਾਈ ਲਿਆਂਦੀ ਆ ਮਾਲਕਾਂ ਨੇ ਘਰੋਂ।
ਤੇ ਵੀਰੇ ਇਹਦੇ ਮਗਰ ਕੀ ਆ ਗਿਆ?
ਇਹਦੇ ਬੱਸਾ ਦਿੱਤਾ ਬਾਈ।
ਬੱਚਾ ਖੋਲ੍ਹੋ ਉਹਨੂੰ, ਤੋਰਾ ਤਾਰਾ ਕਰਾ ਅੱਗੇ ਚੈੱਕ। ਤੇ ਕਿਹੜਾ ਸੂਆ ਵੀਰੇ ਇਹ?
ਇਹ ਸੂਆ ਦੂਜਾ ਸੂਈ ਹੈ ਬੂਟੇ।
ਰੀਜਨਲ ਦੂਜਾ ਸੂਆ।
ਹਾਂਜੀ,
ਤੇ ਕਿੰਨਾ ਕੁ ਬੋਲਾ ਰੈਡੀ ਆ?
ਹੁਣ ਦਸ ਗਿਆਰਾਂ ਕਿਲੋ ਆ ਵੀਰੇ, ਕੱਲ ਦੀ ਸੂਈ ਥੱਲੇ।
ਦਸ ਤੋਂ ਗਿਆਰਾਂ ਕਿਲੋ।
ਹਾਂਜੀ ਹਾਂਜੀ
ਤੇ ਵੀਡੀਓ ਆਪਣੀ ਥੋੜੀ ਜਿਹੀ ਹੁਣ ਲੰਮੀ ਹੋਈ ਜਾਂਦੀ ਹੈ, ਨਿਮੇੜ ਦੇ ਦਵਾ ਦਵ। ਆਹ ਦੇਖੋ ਜੀ, ਤੇ
ਇੱਕ ਨੌ ਸੂਈ ਬਸ ਸਿੰਘ ਆ ਜਿਹੜੇ ਮਾੜੇ ਮਾੜੇ ਪੈਂਤੀ ਕੁਛ ਨਹੀਂ ਆ, ਦੇਖ ਲਓ ਬਈ, ਲੱਤ ਫੜ ਘੋੜਾ ਵੀ।
ਇਹਦਾ ਕਾਹਦਾ ਨੁਕਸਾ, ਕੁਦਰਤੀ ਗੱਲ ਹੈ, ਤਾਂ ਕੁਦਰਤ ਦੀ ਦੇਣ ਆ ਹਨਾ, ਲੱਗਿਆ ਦੂਰਾ।
ਹਾਂਜੀ ਹਾਂਜੀ ਬਾਈ, ਲੈ ਬਾਕੀ ਥਣ ਥੁਣ ਬੂਟੇ ਕਿਆ ਬਾਤਾਂ ਹੀ ਆ, ਦੱਸਣ ਦੀ ਲੋੜ ਹੀ ਨਹੀਂ।
ਹੂੰ ਹੂੰ ਆਹ ਦੇਖੋ ਜੀ।
ਦੁੱਧ ਵੀ ਚੌਦਾਂ ਪੰਦਰਾਂ ਕਿਲੋ ਮੌਜ ਨਾਲ ਲਈ।
ਹੂੰ, ਨਹੀਂ ਚੰਗੀ ਆ ਵੀਰੇ। ਤੇ ਤੁਹਾਨੂੰ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਹੁਣ ਕਿੰਨਾ ਰੈਡੀ ਆ ਬੋਲਾ?
ਹੁਣ ਦਸ ਕਿਲੋ ਬੋਲਾ ਹੋਵੇ ਜਮਾ ਖੱਟਾ।
ਠੀਕ ਆ। ਆਹ ਦੇਖੋ ਜੀ, ਕੁਆਲਿਟੀ ਇਹਦੀ ਵੀ ਪੂਰੀ ਚੰਗੀ। ਤੇ ਆਇਓ ਤੁਸੀਂ ਆਪੇ ਧਾਰਾਂ ਧੂਰਾਂ ਮਾਰ ਕੇ ਲੈ ਜਾਓ, ਹੁਣ ਵੀਡੀਓ ਹੁੰਦੀ ਆ ਥੋੜੀ ਜਿਹੀ ਲੰਮੀ।
ਜਿਹੜਾ ਮਰਜੀ ਵੀਰ ਆਵੇ ਆਪਦਾ ਦੋ ਟਾਈਮ ਤਿੰਨ ਟਾਈਮ ਜਿਹੜਾ ਮਰਜੀ ਆਪਦਾ ਦੁੱਧ ਚੋ ਕੇ ਲੈ ਜਾਵੇ, ਠੀਕ ਹੈ ਬਈ।
ਠੀਕ ਆ ਵੀਰੇ।
ਚਲੋ ਇਹ ਤਾਲੀ ਸੂਈ ਆ ਕੱਲ ਦੀ, ਜਿਹੜਾ ਬੋਲਾ ਹਜੇ ਮੰਨ ਕੇ ਚਲੋ, ਠੀਕ ਹੈ।
ਹੂੰ, ਜੇਰ ਜੂਰ ਕੰਪਲੀਟ ਹੈ ਨਾ ਸਾਰੀ।
ਜੇਰ ਦੀ ਵੀਡੀਓ ਬਣਾਈ ਵੀਰੇ ਆਪਣੀ।
ਤੇ ਤੁਹਾਨੂੰ ਇਹਦੇ ਫਿਰ ਕੀ ਰੇਟ ਹੈਗਾ ਵੀਰੇ?
ਇਹਦਾ ਮੁੱਲ ਵੀ ਜਿੰਨਾ ਮਰਜੀ ਕਰਾ ਲਾ, ਪਚਵੰਜਾ ਕਰਾ ਲਾ, ਛਪੰਜਾ ਕਰਾ ਲਾ, ਬਵੰਜਾ ਹਜ਼ਾਰ ਦੀ ਗਾਂ ਦੇ ਦਾਂਗੇ ਬਸ।
ਹੂੰ, ਹੂੰ ਬਵੰਜਾ ਹਜ਼ਾਰ ਦੀ ਲਾਸਟ ਬਸ, ਜਮਾ ਜਾਇਜ਼ ਰੇਟ ਆ, ਵੱਡੇ ਕੱਦ ਦੀ ਹੈ ਇਹ ਵੀ।
ਯੈਸ, ਬਸ ਦੇਣੀ ਹੋਣੀ। ਹਾਂਜੀ ਵੀਰੇ।
ਤੇ ਦਸ ਕਿਲੋ ਬੋਲਾ ਰੈਡੀ, ਪੰਦਰਾਂ ਕਿਲੋ ਦੁੱਧ।
ਬਾਕੀ ਬੂਟੇ ਐ ਥਣ ਥੁਣ ਘੱਟ ਮਿਲਦਾ ਬਈ ਇਹ ਜਿਹਾ ਥਣ ਦਿਖਾ ਦੀ ਨੇੜ ਤੋਂ, ਥਣ ਥੁਣ ਬਹੁਤ ਚੰਗਾ, ਪੂਰੀ ਸੀਲ ਠੰਡੀ ਆ, ਕੋਈ ਲੱਤ ਛੱਡਦੀ ਥੋੜੀ ਤੋਂ ਡਰਦੀ ਆ ਕੈਮਰੇ ਤੋਂ।
ਹੂੰ ਇਹੋ ਜਿਹਾ ਥਣ ਨਹੀਂ ਮਿਲਦਾ। ਆਹ ਦੇਖੋ ਜੀ, ਦੇਖੋ ਕੱਲੇ ਕੱਲੇ। ਠੀਕ ਆ, ਬਵੰਜਾ ਹਜ਼ਾਰ ਚ ਮਾਨਤਾਨ।
ਉਹੋ ਜੀ ਨਹੀਂ ਗਾ, ਉਹੋ ਜੀ ਆਪਾਂ ਲੈਂਦੇ ਨਹੀਂ ਮਾਲ ਲੈਂਦੇ, ਬਸ ਛੋਟ ਹੀ ਕਰਾਂਗੇ। ਹਾਂਜੀ
ਤੇ ਇਧਰ ਆਪਾਂ ਚਾਰ ਇੱਧਰ ਦਿਖਾਤੀਆਂ ਵੀਰੇ। ਆਹ ਸੂਈ ਸਵਾਈ, ਇਹਦਾ ਮੁੱਲ ਰਹੂ ਫੋਨ ਤੇ।
ਹਾਂਜੀ ਬਹੁਤ ਚੰਗੀ ਆ ਬੂਟੇ, ਲੇਵਾ ਦੇ ਕੰਪੈਕਟ ਆਰਡਰ ਵਾਲੇ ਐਕਸੀ ਹਵਾਨਾ ਵਾਲੇ
ਬਲੈਕ ਜਰਸੀ ਆ ਗਈ ਆ, ਥੋੜੀ ਜਿਹੀ ਕ੍ਰਾਸ ਆ। ਹੂੰ ਨਹੀਂ, ਓਕੇ ਓਕੇ। ਤੇ ਮਗਰ ਆ ਗਿਆ ਬੱਚਾ, ਤੇ ਇਹਦਾ ਵੀ ਮੁੱਲ ਫੋਨ ਤੇ, ਤੇ ਇਹਨਾਂ ਦਾ ਤਿੰਨਾਂ ਦਾ ਵੀ ਮੁੱਲ ਫੋਨ ਤੇ, ਹਨਾ।
ਫੋਨ ਤੇ ਹੋਊਗਾ ਵੀਰੇ।
ਤੇ ਨੰਬਰ ਬੋਲੋ ਜੀ ਫੇਰ।
ਨੰਬਰ ਬਈ ਹੈਗਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨਾਂ ਸੋਨੂੰ ਬਈ।
ਓਕੇ ਜੀ ਵੀਰੇ। ਤੇ ਵੀਰੇ ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ, ਦੋ ਸੂਏ ਸਵਾਏ, ਤੇ ਬਾਕੀ ਦਾ ਪਿੰਡ ਬਾਈ ਦਾ ਹਿੰਮਤਪੁਰਾ। ਸਾਰੇ ਵੀਰਾਂ ਦਾ ਇਹਨਾਂ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।